ਭਾਰਤ ਤੇ ਪਾਕਿਸਤਾਨ ਦੇ ਵਿੱਚ ਲਗਾਤਾਰ ਜੰਗ ਛਿੜੀ ਹੋਈ ਹੈ, ਤਾਂ ਇਸ ਦੇ ਵਿਚਾਲੇ ਇੱਕ ਪਾਸੇ ਪਾਕਿਸਤਾਨ ਗਿੱਦੜ ਭਬਕੀ ਦਿੰਦਾ ਹੋਇਆ ਨਜ਼ਰ ਆ ਰਿਹਾ ਤੇ ਹੁਣ ਦੂਸਰੇ ਪਾਸੇ ਕਾਇਰਾਨਾ ਹਰਕਤ ਪਾਕਿਸਤਾਨ ਦੀ ਦੇਖੀ ਗਈ ਹੈ, ਜਿੱਥੇ ਹੁਣ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਦੇਖਿਆ ਗਿਆ, ਇੱਕ ਪਾਸੇ ਤਾਂ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਤੇ ਹੁਣ ਦੂਸਰੇ ਪਾਸੇ ਵੀ ਦੇਖਿਆ ਜਾ ਰਿਹਾ ਹੈ ਪਾਕਿਸਤਾਨ ਦੇ ਵੱਲੋਂ ਕਾਇਰਾਨਾ ਹਰਕਤ ਕਰਦੇ ਹੋਏ ਪੰਜਾਬ ਦੇ ਤੇ ਚੰਡੀਗੜ੍ਹ ਸਣੇ 15 ਥਾਵਾਂ ਤੇ ਜਿਹੜੀ ਮਿਸਾਈਲ ਦਾਗੇ ਗਏ ਨੇ। ਇਸ ਦੇ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸਹਿਯੋਗੀ ਨਰਿੰਦਰ ਕਲੇਰ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, ਇੱਕ ਕਾਇਰਾਨਾ ਹਰਕਤ ਜੋ ਪਾਕਿਸਤਾਨ ਦੀ ਦੇਖੀ ਗਈ ਹੈ ਜੀ?
ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ। ਦਾਅਵਾ ਕੀਤਾ ਗਿਆ ਹੈ ਰੱਖਿਆ ਮੰਤਰਾਲੇ ਦੇ ਵੱਲੋਂ ਕਿ ਪਾਕਿਸਤਾਨ ਦੇ ਵੱਲੋਂ ਇੱਥੇ ਪੰਜਾਬ ਦੇ ਕਈ ਵੱਡੇ ਸ਼ਹਿਰ, ਮੈਂ ਇੱਕ ਇੱਕ ਕਰਕੇ ਨਾਮ ਗਿਣਵਾਉਣ ਜਾ ਰਿਹਾ, ਸੱਤ ਵੱਡੇ ਸ਼ਹਿਰ, ਤੇ ਜੇਕਰ ਤੁਸੀਂ ਉਹਨਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ ਜਾਂ ਤੁਹਾਡਾ ਰਿਸ਼ਤੇਦਾਰ ਰਹਿੰਦਾ ਆ ਤਾਂ ਨਾਲ ਦੱਸ ਦਿਓ। ਪਹਿਲੀ ਗੱਲ, ਜੋ ਹੁਣ ਤੱਕ ਦੀ ਖਬਰ ਨਿਊਜ਼ ਏਜੰਸੀਆਂ ਦੇ ਵੱਲੋਂ ਤੇ ਰੱਖਿਆ ਮੰਤਰਾਲੇ ਦੇ ਵੱਲੋਂ ਜੋ ਗੱਲ ਦਾਅਵਾ ਕੀਤਾ ਜਾ ਰਿਹਾ ਆ, ਆਖੀ ਗਈ ਹੈ ਲੁਧਿਆਣਾ, ਬਠਿੰਡਾ, ਚੰਡੀਗੜ੍ਹ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। S-400 ਦੇ ਵੱਲੋਂ ਇਹ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਜਿਨ੍ਹਾਂ ਨੂੰ ਨਾਕਾਮ ਕਰ ਦਿੱਤਾ ਗਿਆ ਆ। ਲਾਹੌਰ ਦੀ ਜੋ ਇਹ ਪੂਰੀ ਏਅਰ ਸਟ੍ਰਾਈਕ ਕਰਨੀ ਹੁੰਦੀ ਹੈ ਭਾਰਤ ਦੇ ਵੱਲੋਂ, ਉਹ ਤਹਿਸ ਨਹਿਸ ਕਰ ਦਿੱਤੀ ਗਈ ਹੈ। ਇਹ ਬੜੀ ਖਤਰਨਾਕ ਖਬਰ ਵੀ ਆ ਤੇ ਦੂਸਰੇ ਪਾਸੇ ਇਹ ਖਬਰ ਤੋਂ ਬਾਅਦ ਕਈ ਚੀਜ਼ਾਂ ਸਾਹਮਣੇ ਆਉਂਦੀਆਂ ਪਈਆਂ ਨੇ ਦੀ। ਪਹਿਲੀ ਗੱਲ, ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਇਹ ਆਖਿਆ ਜਾ ਰਿਹਾ ਸੀ ਕਿ ਅਸੀਂ ਮੌਕ ਡਰਿਲਸ ਕਰਨੀ ਆ, ਉਸ ਤੋਂ ਬਾਅਦ ਬਲੈਕ ਆਊਟਸ ਹੋਣਗੇ, ਜੇਕਰ ਆਪਾਂ ਉਸ ਕੰਡੀਸ਼ਨ ਨੂੰ ਮੰਨ ਕੇ ਚੱਲੀਏ ਤਾਂ ਜੇਕਰ ਸਰਕਾਰ ਇਹ ਨਾ ਕਹਿੰਦੀ ਕਿ ਡਰਿਲ ਚੱਲਦੀਆਂ ਪਈਆਂ, ਮੌਕ ਡਰਿਲ ਚੱਲਦੀਆਂ ਪਈਆਂ ਜਾਂ ਬਲੈਕ ਆਊਟਸ ਦੀ ਜਗ੍ਹਾ ਤੇ ਹਮਲਾ ਹੋਣ ਜਾ ਰਿਹਾ ਆ, ਤਾਂ ਲੋਕਾਂ ਦੇ ਵਿੱਚ ਬਹੁਤ ਵੱਡੀ ਹੜਬੜ ਹੋ ਸਕਦੀ ਸੀ। ਜੇਕਰ ਆਪਾਂ ਇਹਨੂੰ ਮਤਲਬ ਪਿੱਛੋਂ ਸੋਚ ਕੇ ਦੇਖੀਏ ਕਿ ਸ਼ਾਇਦ ਸਰਕਾਰ ਨੂੰ ਕੋਈ ਇਨਪੁਟ ਮਿਲੀ ਹੋਣੀ ਹੈ, ਉਹ ਇਨਪੁਟ ਦੇ ਤਹਿਤ ਹੀ ਸਰਕਾਰ ਦੇ ਵੱਲੋਂ ਇਹ ਪੂਰਾ ਜੋ ਪ੍ਰੋਸੀਜਰ ਆ ਦੇਸ਼ ਦੇ ਵਿੱਚ ਮੌਕ ਡਰਿਲਸ ਕਰਵਾਉਣ ਦਾ, ਤੇ ਉਹ ਸਾਰੀ ਦੇਸ਼ ਦੀ ਕਵਰ ਕਰਕੇ ਜੇਕਰ ਪੰਜਾਬ ਦਾ ਇਨਪੁਟ ਵੀ ਮਿਲਿਆ, ਜਿਹਦੇ ਵਿੱਚ ਚੰਡੀਗੜ੍ਹ ਦੀ ਗੱਲ ਕੀਤੀ ਆ, ਇਹ ਨਾ ਡਰ ਦਾ ਭਾਵਨਾ ਹੋਵੇ ਕਿ ਪੰਜਾਬ ਦੇ ਵਿੱਚ ਹੀ ਕਿਉਂ ਡਰਿਲਸ ਕਰਵਾਈਆਂ ਜਾ ਰਹੀਆਂ, ਇਸ ਕਰਕੇ ਪੂਰੇ ਦੇਸ਼ ਦੇ ਵਿੱਚ ਕਰਵਾਈਆਂ ਗਈਆਂ, ਬਲੈਕ ਆਊਟਸ ਕਰਵਾਏ ਗਏ ਤੇ ਉਹ ਪੂਰੀ ਇੱਕ ਮੰਨ ਕੇ ਚੱਲਦੇ ਪਏ ਆ, ਗੱਲ ਕਰਦੇ ਪਏ ਆ, ਸ਼ਾਇਦ ਉਸੇ ਪੂਰੇ ਕੰਡੀਸ਼ਨਸ ਦੇ ਵਿੱਚ ਹੀ ਉਹਨਾਂ ਨੂੰ ਕੋਈ ਇਨਪੁਟ ਮਿਲੀ ਹੋਣੀ ਆ। ਇਸ ਕਰਕੇ ਜੋ ਇਹ ਹੁਣ ਖਬਰ ਰੱਖਿਆ ਮੰਤਰਾਲੇ ਦੇ ਵੱਲੋਂ ਸਾਹਮਣੇ ਆਈ ਹੈ ਕਿ ਇਹਨਾਂ ਸ਼ਹਿਰਾਂ ਤੇ ਪਾਕਿਸਤਾਨ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਸੱਚ ਵੀ ਸਾਬਤ ਹੋਈ ਹੈ ਜੋ ਦਾਅਵਾ ਕੀਤਾ ਜਾ ਰਿਹਾ। ਤੇ ਦੂਸਰੇ ਪਾਸੇ ਇਹ ਗੱਲ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਅੰਮ੍ਰਿਤਸਰ ਦੇ ਵਿੱਚ ਦੋ ਵਾਰੀ ਬਲੈਕ ਆਊਟ ਹੋਇਆ ਆ। ਜਦੋਂ ਦਿਨ ਚੜ੍ਹਿਆ, ਦੋ ਖਬਰਾਂ ਚੱਲਦੀਆਂ ਪਈਆਂ ਸੀ। ਪਹਿਲੀ ਖਬਰ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਇਸ ਤਰ੍ਹਾਂ ਹਨੇਰਾ ਜਾਂ ਲਾਈਟਾਂ ਬੰਦ ਕੀਤੀਆਂ ਗਈਆਂ ਹੋਣ। ਉੱਥੇ ਸ਼ਰਧਾਲੂ ਸੀ, ਪਰ ਫਿਰ ਵੀ ਜੋ ਕਹਿੰਦੇ ਆ ਕਿ ਲਾਈਟਾਂ ਆਫ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਉੱਥੇ ਹਨੇਰਾ ਹੋ ਗਿਆ। ਤੇ ਰਾਤ ਨੂੰ 1:30 ਵਜੇ ਤੋਂ ਬਾਅਦ ਨਵੀਆਂ ਖਬਰਾਂ ਨਸ਼ਰ ਹੋਣ ਲੱਗ ਪਈਆਂ ਸੀ ਕਿ ਮਿਜ਼ਾਈਲ ਨੁਮਾ ਚੀਜ਼ ਉੜਦੀ ਦੇਖੀ ਗਈ ਹੈ। ਭਾਵੇਂ ਕਿ ਗਨੀਮਤ ਇਹ ਰਹੀ ਕਿ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਪਰ ਅੰਮ੍ਰਿਤਸਰ ਦੇ ਕੱਥੂ ਨੰਗਲ ਦੇ ਨਜ਼ਦੀਕ ਪਿੰਡਾਂ ਦੇ ਕੋਲ ਮਿਜ਼ਾਈਲ ਦੇ ਸ਼ੈੱਲ ਮਿਲੇ ਆ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਆਰਮੀ ਦੇ ਨਾਲ ਡਿਸਕਸ਼ਨ ਕੀਤੀ ਜਾ ਰਹੀ ਹੈ ਕਿ ਉਹ ਜਿੰਦਾ ਕਾਰਤੂਸ ਹੈ, ਜਿੰਦਾ ਮਿਜ਼ਾਈਲਸ ਨੇ ਜਾਂ ਉਹ ਚੱਲੀਆਂ ਹੋਈਆਂ ਨੇ। ਜੇ ਚੱਲੀਆਂ ਹੁੰਦੀਆਂ ਤਾਂ ਕੋਈ ਨੁਕਸਾਨ ਹੋਣਾ ਸੀਗਾ। ਇਹ ਹਰਕਤ ਕਿਉਂ ਕੀਤੀ ਗਈ ਹੈ ਜਾਂ ਉੱਥੋਂ ਦੇ ਡਿਫੈਂਸ ਸਿਸਟਮ ਨੂੰ ਭਾਰਤ ਦੇ ਆਰਮੀ ਦੇ ਵੱਲੋਂ ਤਹਿਸ ਨਹਿਸ ਕੀਤਾ ਗਿਆ ਹੈ? ਬੜੀ ਹੈਰਾਨ ਕਰਨ ਵਾਲੀ ਤੇ ਵੱਡੀ ਖਬਰ ਹੈ। ਇਹ ਹਾਲਾਤਾਂ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਹੋ ਸਕਦਾ ਹੈ ਕਿ ਪੇਚੀਦਾ ਹੋ ਸਕਦੀ ਹੈ ਜੀ।
ਸਰ, ਗੱਲ ਕਰ ਰਹੇ ਹਾਂ ਆਪਾਂ ਸਥਿਤੀ ਦੀ, ਤਾਂ ਪਾਕਿਸਤਾਨ ਇੱਕ ਵਾਰ ਫੇਰ ਸਥਿਤੀ ਵਿਗਾੜਨ ਦੀ ਜੋ ਕੋਸ਼ਿਸ਼ ਕਰ ਰਿਹਾ, ਸੋਸ਼ਲ ਮੀਡੀਆ ਤੇ ਉਹ ਪੋਸਟ ਪਾ ਰਿਹਾ ਹੈ ਕਿ ਅਸੀਂ ਭਾਰਤ ਦੇ ਜੋ ਮਿਸਾਈਲਸ ਨੇ ਜਾਂ ਫਿਰ ਜੋ ਲੜਾਕੂ ਵਿਮਾਨ ਨੇ, ਉਸ ਨੂੰ ਆਪਾਂ ਤਹਿਸ ਨਹਿਸ ਕਰਤਾ। ਇੱਕ ਪੈਨਿਕ ਕ੍ਰੀਏਟ ਹੋ ਰਿਹਾ ਹੈ ਭਾਰਤ ਦੇ ਵਿੱਚ ਕਿ ਅਜਿਹਾ ਹੋ ਗਿਆ। ਇਸ ਤੇ ਕੀ ਕਹਿਣਾ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਜੋ ਹੁਣ ਆ ਦੇਖੋ, ਮੈਂ ਖਬਰ ਪੜ੍ਹ ਕੇ ਸੁਣਾ ਦਿੰਦਾ ਆ ਕਿ ਭਾਰਤ ਨੇ S-400 defence system ਨੂੰ ਨਾਕਾਮ ਕਰ ਦਿੱਤਾ ਤੇ ਨਾਲ ਦੀ ਨਾਲ ਹੀ ਪਾਕਿਸਤਾਨ ਨੇ ਰਾਤ ਤੋਂ 15 ਜਿਹੜੇ ਪੰਜਾਬ ਦੇ ਜਾਂ ਭਾਰਤ ਦੇ ਫੌਜੀ ਟਿਕਾਣੇ ਆ, ਉੱਥੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਅਜਿਹੇ ਦੇ ਵਿੱਚ ਜੋ ਲਾਹੌਰ ਦੇ ਵਿੱਚ ਉਹਨਾਂ ਦਾ ਸਿਸਟਮ ਲੱਗਿਆ ਹੋਇਆ ਡਿਫੈਂਸ ਸਿਸਟਮ, ਉਸ ਨੂੰ ਤਹਿਸ ਨਹਿਸ ਕਰ ਦਿੱਤਾ। ਹੁਣ ਇਹਦੇ ਵਿੱਚ ਦੋ ਚੀਜ਼ਾਂ ਆ। ਜੇਕਰ ਮੰਨ ਕੇ ਚੱਲੀਏ, ਪਾਕਿਸਤਾਨ ਦੇ ਸਾਬਕਾ ਮੰਤਰੀਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਆਪਣੇ ਬਿਆਨਾਂ ਦੇ ਵਿੱਚ ਕਿ ਅੱਤਵਾਦ ਨੂੰ ਪਨਾਹ ਅਸੀਂ ਦਿੰਦੇ ਰਹੇ ਹਾਂ, ਭਾਵੇਂ ਕਿ ਮੌਜੂਦਾ ਪੀਐਮ ਦੇ ਵੱਲੋਂ ਹੁਣ ਫੌਜ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਹੈ। ਪਰ ਦੂਸਰੀ ਗੱਲ ਕੀ ਹੈ? ਸ਼ੁਰੂਆਤ ਕਿਸ ਨੇ ਕੀਤੀ? ਸ਼ੁਰੂਆਤ ਤੋਂ ਬਾਅਦ ਰਿਐਕਸ਼ਨ ਦਾ ਰਿਐਕਸ਼ਨ ਹੋਇਆ। ਸ਼ੁਰੂਆਤ ਵੀ ਇੰਨੀ ਘਿਨਾਉਣੀ ਸੀ ਕਿ ਜਿਹੜੇ ਇਹ ਅੱਤਵਾਦੀ ਹੈ, ਕਿੱਥੋਂ ਆਏ ਆ? ਕਹਿੰਦੇ ਅੱਤਵਾਦੀਆਂ ਦਾ ਕੋਈ ਦੇਸ਼ ਨਹੀਂ ਹੁੰਦਾ। ਪਰ ਦੂਸਰੇ ਪਾਸੇ ਰਸਤਾ ਕੋਈ ਨਹੀਂ ਹੋਰ, ਇਹ ਸਿੱਧਾ ਕੋਈ ਬਾਰਡਰ ਅਫਗਾਨਿਸਤਾਨ ਨਾਲ ਜਾਂ ਕਿਸੇ ਹੋਰ ਮੁਲਕ ਦੇ ਨਾਲ ਨਹੀਂ ਲੱਗਦਾ। ਇਹ ਬਾਰਡਰ ਜਿਹੜਾ ਵਾ, ਇਹ ਪਾਕਿਸਤਾਨ ਦੇ ਨਾਲ ਲੱਗਦਾ ਆ ਤੇ ਪਾਕਿਸਤਾਨ ਦੇ ਵਿੱਚ ਹੀ ਅਕਸਰ ਅਜਿਹੀਆਂ ਚੀਜ਼ਾਂ ਹੁਣ ਤੋਂ ਨਹੀਂ, ਦਹਾਕਿਆਂ ਤੋਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਦੂਸਰੀ ਗੱਲ, ਇੱਥੇ ਜੋ ਚੀਜ਼ਾਂ ਸਾਹਮਣੇ ਆਈਆਂ ਸਨ ਕਿ ਮਜ਼ਹਬ ਪੁੱਛ ਕੇ, ਧਰਮ ਪੁੱਛ ਕੇ ਮਾਰਿਆ ਗਿਆ, ਇੰਨੀ ਘਿਨਾਉਣੀ ਹਰਕਤ ਕਰਨ ਤੋਂ ਬਾਅਦ ਹਰ ਕੋਈ ਕਹਿੰਦਾ ਸੀ ਕਿ ਇਸ ਦਾ ਇੰਤਕਾਮ ਲੈਣਾ ਚਾਹੀਦਾ ਆ। ਅਜਿਹੇ ਦੇ ਵਿੱਚ ਜਿਸ ਤਰ੍ਹਾਂ ਇਹ ਜਿਹੜੀ ਏਅਰ ਸਟ੍ਰਾਈਕ ਵੀ ਕੀਤੀ ਗਈ ਨਿਧੀ, ਇਹ ਵੀ ਜੋ ਸਾਡੇ ਰੱਖਿਆ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਦੇ ਵਿੱਚ ਇਹੀ ਜ਼ਿਕਰ ਕੀਤਾ ਗਿਆ ਹੈ ਕਿ ਇਹ ਏਅਰ ਸਟ੍ਰਾਈਕ ਵੀ ਪਾਕਿਸਤਾਨ ਦੇ ਵਿੱਚ ਜਿੱਥੇ ਅੱਤਵਾਦੀ ਸੀ, ਉਹਨਾਂ ਦੇ ਟਿਕਾਣਿਆਂ ਤੇ ਕੀਤੀ ਗਈ ਹੈ। ਪਰ ਉਸ ਤੋਂ ਬਾਅਦ ਹੋਇਆ ਕੀ ਹੈ? ਐਲਓਸੀ ਤੇ ਲਗਾਤਾਰ ਗੋਲੀਬਾਰੀ ਚੱਲਦੀ ਪਈ ਹੈ ਤੇ ਉਧਰੋਂ ਪਾਕਿਸਤਾਨ ਤੋਂ ਵੱਲੋਂ ਜੰਮੂ ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ ਇਸ ਤਰ੍ਹਾਂ ਹਮਲਾ ਕੀਤਾ ਗਿਆ। ਉੱਥੇ ਗੁਰੂ ਘਰ ਦੇ ਵਿੱਚ ਵੀ ਹਮਲੇ ਦੀ ਕੋਸ਼ਿਸ਼ ਹੋਈ ਹੈ, ਜਿਸ ਦੇ ਵਿੱਚ ਰਾਗੀ ਸਿੰਘਾਂ ਦੀ ਮੌਤ ਦੀ ਜੋ ਕੱਲ੍ਹ ਦੀ ਖਬਰ ਸਾਹਮਣੇ ਆਉਂਦੀ ਪਈ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬੁਜ਼ਦਿਲੀ ਤੇ ਹੈਰਾਨਗੀ ਦੀ ਗੱਲ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਇਸ ਤੋਂ ਪਹਿਲਾਂ, ਜੇਕਰ ਯੁੱਧਾਂ ਦੀ ਵੀ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਜੋ ਆਧੁਨਿਕ ਯੁੱਧ ਤੋਂ ਪਹਿਲਾਂ ਵੀ ਤਾਂ ਆਪਾਂ ਅਕਸਰ ਦੇਖਦੇ ਹੁੰਦੇ ਹਾਂ, ਭਾਵੇਂ ਮਹਾਭਾਰਤ ਦੀ ਗੱਲ ਕੀਤੀ ਜਾਵੇ, ਕਿ ਉਹ ਦੱਸ ਦਿੰਦੇ ਸੀ ਕਿ ਹੁਣ ਸ਼ਾਮ ਦਾ ਵੇਲਾ ਹੋ ਗਿਆ, ਯੁੱਧ ਨਹੀਂ ਹੋਊਗਾ।
ਦੂਸਰੀ ਗੱਲ, ਜਿਸ ਤਰ੍ਹਾਂ ਇੱਥੇ ਗੱਲ ਜੇਕਰ ਭਾਰਤ ਦੀ ਵੀ ਕੀਤੀ ਜਾਵੇ, ਇੱਥੇ ਕੁਐਸਚਨ ਪੁੱਟ ਹੋਇਆ ਕਿ ਭਾਰਤ ਦੇ ਵੱਲੋਂ ਰਾਤ ਨੂੰ ਹੀ ਕਿਉਂ ਇਹ ਦਾਗੀਆਂ ਗਈਆਂ ਮਿਜ਼ਾਈਲਾਂ, ਪਰ ਦੂਸਰੇ ਪਾਸੇ ਇਹ ਵੀ ਚੀਜ਼ ਆ ਕਿ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ। ਹੁਣ ਜੇ 14 ਤੋਂ 15 ਦਿਨ ਬਾਅਦ ਇਹ ਮਤਲਬ ਰਿਐਕਸ਼ਨ ਦਾ ਰੀਐਕਸ਼ਨ ਕੀਤਾ ਗਿਆ ਆ, ਤਾਂ ਇੱਥੇ ਸਵਾਲ ਦੋ ਬਣਦੇ ਪਏ ਆ ਕਿ ਕੀ ਹੁਣ ਪਾਕਿਸਤਾਨ ਵੇਟ ਐਂਡ ਵਾਚ ਕਰੂਗਾ, ਉਸ ਤੋਂ ਬਾਅਦ ਕੋਈ ਬੁਜ਼ਦਿਲੀ ਕਰੂਗਾ, ਕਿਉਂਕਿ ਰਿਐਕਸ਼ਨ ਦਾ ਰਿਐਕਸ਼ਨ ਹੋ ਗਿਆ, ਤੇ ਫਿਰ ਜੇ ਰਿਐਕਸ਼ਨ ਪਾਕਿਸਤਾਨ ਕਰੂਗਾ ਤਾਂ ਹੋ ਸਕਦਾ ਹੈ ਕਿ ਹਾਲਾਤ ਬੱਤਰ ਹੋ ਸਕਦੇ ਆ। ਪਰ ਦੂਸਰੇ ਪਾਸੇ ਜੋ ਹੁਣ ਇਨਪੁਟ ਸਾਹਮਣੇ ਆਈਆਂ ਕਿ ਪੰਜਾਬ ਦੇ ਇਹਨਾਂ ਸ਼ਹਿਰਾਂ ਤੇ ਟਿਕਾਣਿਆਂ ਤੇ ਮਤਲਬ ਕੋਸ਼ਿਸ਼ ਸੀਗੀ ਹਮਲੇ ਨੂੰ ਲੈ ਕੇ, ਬੜੀ ਹੈਰਾਨ ਕਰਨ ਵਾਲੀ ਹੈ ਜੀ।
ਸਵਾਲ ਤਾਂ ਸਰ ਇਹ ਵੀ ਖੜੇ ਹੋ ਰਹੇ ਹੈ, ਜਿਹੜੀ ਆਪਣੀ ਭਾਰਤੀ ਫੌਜ ਹੈ ਉਹਨਾਂ ਦੇ ਵੱਲੋਂ ਤਾਂ ਪੂਰੀ ਇੱਕ 15 ਦਿਨ ਦਾ ਇੱਕ ਸਮਾਂ ਕਹਿ ਸਕਦੇ ਹਾਂ ਲੈ ਕੇ ਪੂਰੀ ਜਾਂਚ ਪੜਤਾਲ ਕਰਕੇ ਉਹਨਾਂ ਟਿਕਾਣਿਆਂ ਤੇ ਹੀ ਮਿਸਾਇਲ ਦਾਗੇ ਗਏ, ਪਰ ਇਹਨਾਂ ਦੇ ਵੱਲੋਂ ਤਾਂ ਜਿੱਥੇ ਹੁਣ ਜੋ ਇਨਪੁਟ ਸਾਹਮਣੇ ਆਈ ਹੈ 15 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਇਸ ਤਰੀਕੇ ਦੀ ਹਰਕਤਾਂ ਕਰਨਾ ਜਾਂ ਫਿਰ ਬੀਤੇ ਦਿਨ ਹੀ ਜੋ ਦੇਰ ਰਾਤ ਖਬਰ ਸਾਹਮਣੇ ਆਈ ਸੀ ਅੰਮ੍ਰਿਤਸਰ ਦੇ ਵਿੱਚ ਇਹੋ ਜਿਹੀ ਹਰਕਤ ਕਰਨਾ, ਇਹ ਇੱਕ ਬੇਹੱਦ ਹੀ ਨਾਪਾਕ ਹਰਕਤ ਪਾਕਿਸਤਾਨ ਦੀ।
ਦੇਖੋ, ਜਦੋਂ ਆਜ਼ਾਦੀ ਹੁੰਦੀ ਹੈ 1947 ਦੇ ਵਿੱਚ, ਤਾਂ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਧ ਸੰਤਾਪ ਪੰਜਾਬ ਨੇ ਭੋਗਿਆ। ਭਾਵੇਂ ਕਿ 84 ਦੀ ਗੱਲ ਹੋਵੇ, ਭਾਵੇਂ 47 ਦੀ ਗੱਲ ਹੋਵੇ, ਜਿਹੜਾ ਪੰਜਾਬ, ਪਾਕਿਸਤਾਨ, ਹਿੰਦੂ ਹਰ ਇੱਕ ਧਰਮ ਇਕੱਠਾ ਰਹਿੰਦਾ ਸੀ, ਸਿਰਫ ਪੰਜਾਬ ਨੇ ਸੰਤਾਪ ਇਸ ਕਰਕੇ ਭੋਗਿਆ ਕਿਉਂਕਿ ਪੰਜਾਬ ਇਕੱਲਾ ਇਹ ਇੰਨਾ ਸੂਬਾ ਕਸਬਾ ਨਹੀਂ ਸੀ, ਪੰਜਾਬ ਹਰਿਆਣਾ ਵੀ ਸੀ, ਪੰਜਾਬ ਹਿਮਾਚਲ ਵੀ ਸੀ, ਪੰਜਾਬ ਲਾਹੌਰ ਵੀ ਸੀ, ਪੰਜਾਬ ਅਫਗਾਨਿਸਤਾਨ ਵੀ ਸੀ। ਉਹ ਪੰਜਾਬ ਜਿਸ ਨੂੰ ਕਿ ਕਿਸੇ ਸਮੇਂ ਮਹਾਰਾਜਾ ਰਣਜੀਤ ਸਿੰਘ ਦੀ ਸਿਆਸਤ ਦੇ ਵਿੱਚ ਸਭ ਤੋਂ ਦੁਨੀਆ ਦੀ ਸ਼ਕਤੀਸ਼ਾਲੀ ਸਿਆਸਤ ਮੰਨਿਆ ਜਾਂਦਾ ਸੀ, ਉਹ ਪੰਜਾਬ ਦੇ ਇਸ ਸਮੇਂ ਹਾਲਾਤ ਜਿਹੜੇ ਹੋਏ ਪਏ ਆ, ਇਹ ਹਾਲਾਤ ਮਤਲਬ ਐਵੇਂ ਨਹੀਂ ਸਮਝ ਸਕਦੇ ਆਪਾਂ ਕਿ ਇਹ ਆਪਣੇ ਆਪ ਬਣੇ ਹੋਏ ਆ। ਇਸ ਨਾਲ ਹਾਲਾਤਾਂ ਦੇ ਪਿੱਛੇ ਪੰਜਾਬ ਨੂੰ ਦਬਾਉਣ ਦੀਆਂ ਬਹੁਤ ਵੱਡੀਆਂ ਸਾਜ਼ਿਸ਼ਾਂ ਆ। ਜੇ ਆਪਾਂ ਇਹ ਨੇਮ ਗੱਲ ਕੀਤੀ ਜਾਵੇ ਤਾਂ ਕੋਈ ਅਜਿਹਾ ਨਾਮ ਨਹੀਂ, ਪਰ ਸਭ ਨੂੰ ਪਤਾ ਆ ਕਿ ਪੰਜਾਬੀਆਂ ਨੂੰ ਇੱਥੇ ਕਿਸ ਤਰ੍ਹਾਂ ਦੱਬਿਆ ਕੁਚਲਾ ਹਰ ਇੱਕ ਪਾਸੇ ਤੋਂ, ਬਾਰਡਰ ਤੋਂ, ਨਸ਼ੇ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ, ਇੰਡਸਟਰੀ ਨੂੰ ਲੈ ਕੇ, ਬਾਹਰ ਭੇਜਣ ਦੇ ਨਾਮ ਤੇ, ਤੇ ਅਜਿਹੀਆਂ ਸਾਰਿਆਂ ਦੇ ਵਿੱਚ ਜੋ ਵੱਖਵਾਦੀ ਅੱਤਵਾਦੀ ਆਖਿਆ ਜਾਂਦਾ ਆ, ਇਹ ਸਾਰੀਆਂ ਚੀਜ਼ਾਂ ਇੱਕ ਇੱਕ ਕਰਕੇ ਦਰਸਾਉਂਦੀਆਂ ਪਈਆਂ ਨੇ। ਜਿਸ ਤਰ੍ਹਾਂ ਤੁਸੀਂ ਆਖਿਆ ਆ ਕਿ ਪੰਜਾਬ ਦੇ ਇਹਨਾਂ ਸ਼ਹਿਰਾਂ ਤੇ ਹਮਲੇ ਦੀ ਕੋਸ਼ਿਸ਼ ਆ, ਕਿਉਂਕਿ ਪੰਜਾਬ ਸ਼ੁਰੂਆਤ ਦੇ ਵਿੱਚ ਆਉਂਦਾ ਆ। ਜੇਕਰ ਆਪਾਂ ਗੱਲ ਕੀਤੀ ਜਾਵੇ ਰਾਜਸਥਾਨ ਦੀ ਸਰਹੱਦ ਦੀ, ਤਾਂ ਉਹ ਸਰਹੱਦ 100-100 ਕਿਲੋਮੀਟਰ ਦੀ ਰੇਗਿਸਤਾਨ ਆ ਜਾਂਦੇ ਆ। ਜੇਕਰ ਉਧਰੋਂ ਕੋਈ ਅਟੈਕ ਕਰਨ ਦੀ ਕੋਸ਼ਿਸ਼ ਵੀ ਕਰਦਾ ਆ ਪਾਕਿਸਤਾਨ, ਤਾਂ 100 ਕਿਲੋਮੀਟਰ ਤਾਂ ਪਹਿਲਾਂ ਹੀ ਖਾਲੀ ਪਿਆ। ਜਦ ਤੱਕ ਉਹਨਾਂ ਨੇ ਅਟੈਕ ਕਰਨ ਦੀ ਕੋਸ਼ਿਸ਼ ਕਰਨੀ ਆ, ਤਾਂ ਉੱਧਰੋਂ ਜਿਹੜਾ ਇੰਡੀਆ ਦਾ ਡਿਫੈਂਸ ਸਿਸਟਮ ਹੁੰਦਾ ਆ, ਉਹ ਉਹਨਾਂ ਦੀ ਮਿਜ਼ਾਈਲਾਂ ਵੀ ਉੱਥੇ ਰਸਤੇ 'ਚ ਹੀ ਮਤਲਬ ਉਹ ਬੰਦ ਕਰ ਦੂਗਾ, ਹਨਾ। ਪਰ ਇੱਥੇ ਗੱਲ ਕੀ ਹੈ, ਇੱਥੇ ਤਾਂ ਮੈਨੂੰ ਲੱਗਦਾ 5 ਕਿਲੋਮੀਟਰ ਤੇ ਫਿਰੋਜ਼ਪੁਰ ਸ਼ੁਰੂ ਹੋ ਜਾਂਦਾ। ਤੁਸੀਂ ਲਾਈਨ ਆਫ ਕੰਟਰੋਲ ਟੱਪੋ ਤਾਂ ਪਹਿਲਾ ਪਿੰਡ ਵਾ। ਕਈ ਵਾਰ ਤਾਂ ਐਂ ਹੁੰਦਾ ਵੀ ਕੋਠੇ ਤੇ ਖੜ੍ਹ ਕੇ ਦੂਜੇ ਪਿੰਡ ਵਾਲੇ ਲੋਕ ਦਿੰਦੇ ਹੁੰਦੇ ਆ। ਸਾਡੇ ਜਲਾਲਾਬਾਦ ਦੇ ਕੋਲ ਇਸ ਤਰ੍ਹਾਂ ਦੇ ਪਿੰਡ ਵੀ ਹੈਗੇ ਆ। ਇਹਨਾਂ ਹਾਲਾਤਾਂ ਦੇ ਵਿੱਚ ਨੋ ਡਾਊਟ ਕਿ ਪੰਜਾਬ ਪਹਿਲਾ ਸੂਬਾ ਬਣਦਾ ਆ, ਪਰ ਇਹ ਸੂਬਾ ਜੇਕਰ ਮੈਂ ਇੰਜ ਆਖ ਲਵਾਂ ਕਿ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਕਰਕੇ ਹਮੇਸ਼ਾ ਹੀ ਇਹ ਰਹਿੰਦੀ ਦੁਨੀਆ ਤੱਕ ਆਬਾਦ ਰਹੂਗੀ। ਇਹ ਚੈਲੰਜ ਦੇ ਨਾਲ ਮੈਂ ਗੱਲ ਕਰਦਾ ਪਿਆ, ਭਾਵੇਂ ਕੁਝ ਵੀ ਹੋ ਜਾਵੇ, ਕਿਉਂਕਿ ਜਿਨ੍ਹਾਂ ਲੋਕਾਂ ਤੇ ਜ਼ਿਆਦਾ ਜ਼ੁਲਮ ਹੁੰਦੇ ਆ ਉਹੀ ਲੋਕ ਉੱਭਰ ਕੇ ਆਉਂਦੇ ਆ। ਇਸ ਕਰਕੇ ਜੇਕਰ ਪਾਕਿਸਤਾਨ ਕੋਈ ਵੀ ਨਾਪਾਕ ਹਰਕਤ ਕਰਦਾ ਆ ਤਾਂ ਇੰਡੀਆ ਭਾਰਤੀ ਫੌਜ ਉਸ ਦਾ ਮੂੰਹ ਤੋੜ ਜਵਾਬ 100% ਦੇਵੇਗੀ।
ਬਿਲਕੁਲ, ਜਿੱਥੇ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਕਿੰਜ ਜੰਗ ਛਿੜੀ ਹੋਈ ਹੈ ਤੇ ਇਸ ਦੇ ਵਿਚਾਲੇ ਇੱਕ ਕਾਇਰਾਨਾ ਹਰਕਤ ਜੋ ਕੀਤੀ ਜਾਂਦੀ ਹੈ, ਫੇਕ ਹੋਰ ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓਜ਼ ਇਹਨਾਂ ਦੇ ਵੱਲੋਂ ਸਾਂਝੇ ਕੀਤੇ ਜਾਂਦੇ ਪਾਕਿਸਤਾਨ ਵੱਲੋਂ, ਜਿਸ ਕਰਕੇ ਪੈਨਿਕ ਬਣ ਜਾਵੇ, ਲੋਕ ਜਿਹੜੇ ਨੇ ਉਹ ਡਰ ਜਾਣ ਕਿ ਅਜਿਹਾ ਵੀ ਕੁਝ ਹੋਇਆ ਹੈ। ਜਿਸ ਦੇ ਵਿੱਚ ਲਗਾਤਾਰ ਜੋ ਹੁਣ ਜਾਣਕਾਰੀ ਸਾਹਮਣੇ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸ ਤਰੀਕੇ ਦੀ ਜਾਣਕਾਰੀ ਸਾਂਝੀ ਆਉਂਦੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਸ ਹਾਲਾਤ ਦੇ ਵਿੱਚ, ਇਹਨਾਂ ਸਭ ਸਮੇਂ ਦੇ ਵਿੱਚ ਪੈਨਿਕ ਹੋਣ ਦੀ ਨਹੀਂ, ਖੁਦ ਨੂੰ ਕਿਸ ਤਰੀਕੇ ਦੇ ਨਾਲ ਸੇਫ ਰੱਖਣਾ ਹੈ, ਇਸ ਦੀ ਲੋੜ ਹੈ।